ਗ਼ਜ਼ਲ, ਲੇਖ਼ਕ ਅਮਨ ਦਾਤੇਵਾਸੀਆ। ਵਾਓ ਨੇ ਹੜੱਪ ਲਈ ਜਗ੍ਹਾ ਹੁਣ ਵਾਹ ਦੀ। ਵਾਓ ਨੇ ਹੜੱਪ ਲਈ ਜਗ੍ਹਾ ਹੁਣ ਵਾਹ ਦੀ। ਹਾਂ ਹੂੰ ਵੀ ਭੇਟ ਚੜ੍ਹ ਗਏ ਨੇ ਹੁਣ ਯਾਹ ਦੀ। ਹਾਂ ਹੂੰ ਵੀ ਭੇਟ ਚੜ੍ਹ ਗਏ ਨੇ ਹੁਣ ਯਾਹ ਦੀ। ਉਹ ਇੱਥੇ ਹੀ ਹੈਗਾ ਜਾਂ ਇੱਥੇ ਹੀ ਮੌਜੂਦ ਹੈ। ਉਹ ਇੱਥੇ ਹੀ ਹੈਗਾ ਜਾਂ ਇੱਥੇ ਹੀ ਮੌਜੂਦ ਹੈ। ਧੁਨ ਹੈ ਸੁਣਾਈ ਦਿੰਦੀ ਉਹ ਹੈਗਾ ਗਾ ਦੀ। ਧੁਨ ਹੈ ਸੁਣਾਈ ਦਿੰਦੀ ਉਹ ਹੈਗਾ ਗਾ ਦੀ। ਪਾਪਾ ਜੀ, ਪਿਤਾ ਜੀ, ਭਲਾ ਹੁਣ ਕੌਣ ਬੋਲਦਾ? ਪਾਪਾ ਜੀ, ਪਿਤਾ ਜੀ, ਭਲਾ ਹੁਣ ਕੌਣ ਬੋਲਦਾ? ਪਾਪਾ ਜੀ, ਪਿਤਾ ਜੀ, ਭਲਾ ਹੁਣ ਕੌਣ ਬੋਲਦਾ? ਤੂਤੀ ਹੋਵੇ ਬੋਲਦੀ ਜਦੋਂ ਸ਼ਬਦ ਪਾ ਦੀ। ਹਨੇਰਾ ਹੋਇਆ ਕੋਈ ਜਣਾ ਬੱਤੀ ਨੂੰ ਜਗਾਓ। ਹਨੇਰਾ ਹੋਇਆ ਕੋਈ ਜਣਾ ਬੱਤੀ ਨੂੰ ਜਗਾਓ। ਆਖਦਾ ਏ ਯੂਵੀ, ਦਾਦੂ ਕੈਂਡਲ ਜਲਾ ਦੀ। ਆਖਦਾ ਏ ਯੂਵੀ, ਦਾਦੂ ਕੈਂਡਲ ਜਲਾ ਦੀ। ਸਤਿ ਸ੍ਰੀ ਅਕਾਲ ਜੀ, ਨਾਲੇ ਮੱਥਾ ਟੇਕਦਾ। ਸਤਿ ਸ੍ਰੀ ਅਕਾਲ ਜੀ, ਨਾਲੇ ਮੱਥਾ ਟੇਕਦਾ। ਹਾਏ ਨੇਤਾ ਅਦਬ ਬਣਾਤੀ ਬੇਸੁਆਦੀ। ਹਾਏ ਨੇਤਾ ਅਦਬ ਬਣਾਤੀ ਬੇਸੁਆਦੀ। ਪਤੇ ਦੀ ਹੈ ਗੱਲ ਕਿਸੇ ਕੋਲ ਨਹੀਂ ਕਰਨੀ। ਪਤੇ ਦੀ ਹੈ ਗੱਲ ਕਿਸੇ ਕੋਲ ਨਹੀਂ ਕਰਨੀ। ਸੌਰੀ ਬੜੇ ਪਾਪਾ ਸੌਰੀ, ਮੈਨੇ ਤੋ ਬਤਾ ਦੀ। ਸੌਰੀ ਬੜੇ ਪਾਪਾ ਸੌਰੀ, ਮੈਨੇ ਤੋ ਬਤਾ ਦੀ। ਘਰ ਇੱਕ ਬਾਈ ਰੱਖੀ ਸਾਫ਼ ਸਫਾਈ ਨੂੰ। ਘਰ ਇੱਕ ਬਾਈ ਰੱਖੀ ਸਾਫ਼ ਸਫਾਈ ਨੂੰ। ਘਰ ਵਾਲੀ ਪੁੱਛੇ ਉਹਨੂੰ ਪੋਛਾ ਤੋ ਲਗਾ ਦੀ। ਘਰ ਵਾਲੀ ਪੁੱਛੇ ਉਹਨੂੰ ਪੋਛਾ ਤੋ ਲਗਾ ਦੀ। ਮੂਲ ਜੋ ਸ਼ਬਦ ਆਪਾਂ ਖੁਦ ਹੀ ਵਿਸਾਰਤੇ। ਮੂਲ ਜੋ ਸ਼ਬਦ ਆਪਾਂ ਖੁਦ ਹੀ ਵਿਸਾਰਤੇ। ਮੂਲ ਜੋ ਸ਼ਬਦ ਆਪਾਂ ਖੁਦ ਹੀ ਵਿਸਾਰਤੇ। ਅਮਨ ਪੰਜਾਬੀ ਬੋਲੇ ਬੋਲੀ ਹੈ ਖੁਦਾ ਦੀ। ਵਾਓ ਨੇ ਹੜੱਪ ਲਈ ਜਗ੍ਹਾ ਹੁਣ ਵਾਹ ਦੀ। ਹਾਂ ਹੂੰ ਵੀ ਭੇਂਟ ਚੜ੍ਹ ਗਏ ਨੇ ਹੁਣ ਯਾਦ ਦੀ। ਹਾਂ ਹੂੰ ਵੀ ਭੇਂਟ ਚੜ੍ਹ ਗਏ ਨੇ ਹੁਣ ਯਾਦ ਦੀ।